ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਨਵੇਂ ਵਲੌਗ 'ਚ। ਲੋ ਜੀ, ਤਰੀਕ ਹੋ ਗਈ ਅੱਜ ਦੋ ਜੂਨ। ਆਪਾਂ ਪਨੀਰੀ ਬੀਜੀ ਸੀ ਇਹ ਤਕਰੀਬਨ ਤੀਹ ਮਈ ਨੂੰ, ਤੇ ਜਿਹੜਾ ਇਕੱਤੀ ਤਰੀਕ ਨੂੰ ਯਾਨੀ ਕਿ ਇਕੱਤੀ ਮਈ ਨੂੰ ਮੀਂਹ ਪਿਆ, ਉਹਨੇ ਆਪਣੀ ਇਹ ਪਨੀਰੀ ਸਾਰੀ ਉਹ ਖਰਾਬ ਕਰਤੀ, ਇਦਾਂ ਇਕੱਠੀ ਉਹ ਕਰਤੀ, ਯਾਨੀ ਕਿ ਸਾਰੀ ਇੱਕ ਪਾਸੇ ਇਕੱਠੀ ਹੋ ਗਈ। ਜੇ ਦਿਖਦੀ ਹੋਵੇ ਤਾਂ ਉਹ ਪਈ ਆ ਸਾਰੀ। ਤੇ ਹੁਣ ਆਪਾਂ ਨੂੰ ਪਨੀਰੀ ਬੀਜਣੀ ਪੈਣੀ ਆ ਹੋਰ। ਆਪਾਂ ਵੀਡੀਓ ਤਾਂ ਬਣਾ ਰਹੇ ਹਾਂ ਕਿਉਂਕਿ ਆਪਾਂ ਬੀਜਦੇ ਹਾਂ ਪਨੀਰੀ ਨੂੰ, ਪਹਿਲਾਂ ਇਹਨੂੰ ਭਰ ਲੈਂਦੇ ਹਾਂ ਤੇ ਉਹ ਤੋਂ ਬਾਅਦ ਭਰ ਕੇ ਆਪਾਂ ਇਹਦੇ ਦੇ ਦਿੰਦੇ ਹਾਂ ਜੀਰੀ ਦਾ ਛਿੱਟਾ। ਤੇ ਹੁਣ ਮੌਸਮ ਫੇਰ ਯਾਨੀ ਕਿ ਦੋ ਤਿੰਨ ਦਿਨ ਖਰਾਬ ਦੱਸਿਆ ਵਾ, ਤੇ ਪਨੀਰੀ ਬੀਜਣੀ ਆਪਾਂ ਨੇ ਕੱਲ੍ਹ ਨੂੰ। ਤੇ ਭਰਾ ਬਣ ਕੇ ਆਪਣੇ ਨਾਲ ਇਹ ਗੱਲ ਜ਼ਰੂਰ ਕਰਿਓ ਵੀ ਆਪਾਂ ਇਹਨੂੰ ਕਿਸ ਢੰਗ ਨਾਲ ਬੀਜੀਏ ਵੀ ਜੇ ਕੱਲ੍ਹ ਨੂੰ ਮੀਂਹ ਵੀ ਪੈਂਦਾ ਵੀ ਆਪਣੀ ਪਨੀਰੀ ਨਾ ਖਰਾਬ ਹੋਵੇ, ਕਿਉਂਕਿ ਹਵਾ ਵੀ ਦੱਸੀ ਵੀ ਆ, ਹਵਾ ਕਰਕੇ ਇੱਕ ਪਾਸੇ ਇਕੱਠੀ ਹੋ ਜਾਂਦੀ, ਜਿਵੇਂ ਉਹ ਸਾਹਮਣੇ ਤੁਹਾਨੂੰ ਦਿਖਦੀ ਹੋਵੇ। ਤੇ ਹੁਣ ਆਪਾਂ ਨੇ ਕੱਲ੍ਹ ਨੂੰ ਬੀਜਣਾ ਇਹ ਕਿਆਰਾ। ਤੇ ਆਪਣੇ ਕਣੀ ਜਿਹੜੇ ਯਾਨੀ ਕਿ ਆਪਾਂ ਜਿੰਨੇ ਵੀ ਆਪਣੇ ਬੀਜਦੇ ਨੇ, ਉਹ ਬੀਜਦੇ ਕਿੱਦਾਂ ਨੇ ਕਿ ਭਰ ਲੈਂਦੇ ਨੇ, ਭਰ ਕੇ ਛਿੱਟਾ ਦੇ ਦਿੰਦੇ ਆ ਇਹਦੇ ਵਿੱਚ, ਤੇ ਉਹਨੂੰ ਘੱਟੋ ਘੱਟ ਜੰਮਣ ਲਈ ਜਾਂ ਸੈੱਟ ਸੈੱਟ ਹੋਣ ਵਾਸਤੇ ਦੋ ਤਿੰਨ ਦਿਨ ਚਾਹੀਦੇ ਨੇ ਘੱਟੋ ਘੱਟ। ਕਿਉਂਕਿ ਇਹ ਆਪਾਂ ਨੇ ਤੀਹ ਨੂੰ ਬੀਜੀ ਸੀਗੀ ਸਵੇਰੇ ਤੇ ਇਕੱਤੀ ਨੂੰ ਆ ਗਈ ਸੀਗੀ ਹਨੇਰੀ, ਬਹੁਤ ਜ਼ਿਆਦਾ ਮੀਂਹ ਵੀ ਕਾਫੀ ਪਿਆ, ਤੇ ਉਹਦੇ ਨਾਲ ਇਹ ਸਾਰੀ ਪੌਦਾ ਆਪਣੇ ਦੋ ਹੀ ਕਿਆਰੇ ਹੋ ਗਏ ਖਰਾਬ। ਤੇ ਆਪਾਂ ਨੇ ਹੀ ਹੁਣ ਬੀਜਣੀ ਆ ਕੱਲ੍ਹ ਨੂੰ ਪਨੀਰੀ ਹੋਰ। ਆਪਾਂ ਨੂੰ ਆਪਾਂ ਵੀਡੀਓ ਤਾਂ ਬਣਾ ਰਹੇ ਵੀ ਆਪਾਂ ਨੂੰ ਜੇ ਕੋਈ ਭਰਾ ਆਪਣੀ ਵੀਡੀਓ ਦੇਖਦਾ, ਆਪਾਂ ਨੂੰ ਕਮੈਂਟ ਕਰਕੇ ਇੰਨਾ ਜ਼ਰੂਰ ਦੱਸੇ ਵੀ ਆਪਾਂ ਇਹਨੂੰ ਕਿਹੜੇ ਢੰਗ ਨਾਲ ਬੀਜੀਏ ਵੀ ਇਹ ਖਰਾਬ ਨਾ ਹੋਵੇ। ਕਈ ਭਰਾ ਕਹਿ ਦਿੰਦੇ ਨੇ ਵੀ ਪਹਿਲਾਂ ਕ ਯਾਨੀ ਕਿ ਮਿੱਟੀ 'ਚ ਛਿੱਟਾ ਦੇ ਕੇ ਉੱਪਰ ਤੰਗਲੀ ਫੇਰ ਦਿਓ ਤੇ ਉਹਨੂੰ ਬਾਅਦ 'ਚ ਪਾਣੀ ਲਾ ਦਿਓ ਵੀ ਉਹ ਖਰਾਬ ਨਹੀਂ ਹੁੰਦੀ, ਪਰ ਆਪਾਂ ਕਦੇ ਬੀਜੀ ਨਹੀਂ ਹੈਗੀ। ਕਿਉਂਕਿ ਜੇ ਕੋਈ ਭਰਾ ਆਪਣੀ ਵੀਡੀਓ ਦੇਖੂਗਾ, ਆਪਾਂ ਨੂੰ ਜ਼ਰੂਰ ਦੱਸੇ ਵੀ ਆਪਾਂ ਇਹਨੂੰ ਕਿਹੜੇ ਢੰਗ ਨਾਲ ਬੀਜੀਏ, ਕਿਉਂਕਿ ਆਪਣੀ ਪਨੀਰੀ ਹੁਣ ਟਾਈਮ ਵੀ ਅੱਜ ਦੋ ਜੂਨ ਹੋ ਚੱਲਿਆ, ਤੇ ਪਨੀਰੀ ਤੋਂ ਹਾਲੇ ਤੱਕ ਆਪਾਂ ਤੋਂ ਦੋ ਕੁ ਕਿਆਰੇ ਬੀਜੇ ਗਏ ਨੇ ਤੇ ਦੋ ਆਪਣੇ ਹੋ ਗਏ ਉਹ ਖਰਾਬ ਪਰਾਂ। ਕਿਉਂਕਿ ਬਾਕੀ ਆਪਾਂ ਨੂੰ ਜੇ ਕੋਈ ਭਰਾ ਨਵੇਂ ਢੰਗ ਨਾਲ ਦੱਸ ਸਕਦਾ, ਆਪਾਂ ਉਵੇਂ ਬੀਜ ਕੇ ਦੇਖ ਲਾਂਗੇ। ਕਹਿਣ ਦਾ ਭਾਵ ਇਹ ਆ ਵੀ ਕੋਈ ਖਰਾਬ ਨਾ ਹੋਵੇ, ਕੱਲ੍ਹ ਨੂੰ ਹਨੇਰੀ ਵੀ ਆਵੇ, ਮੀਂਹ ਵੀ ਆਵੇ, ਕਿਉਂਕਿ ਜਿਹੜੀ ਆਪਾਂ ਛਿੱਟਾ ਲਾਉਂਦੇ ਆ ਇਹ ਖਰਾਬ ਹੋ ਜਾਂਦੀ ਜੇ ਮੀਂਹ ਪੈਂਦਾ ਜਾਂ ਹਨੇਰੀ ਚੱਲਦੀ ਹੈ, ਕਿਉਂਕਿ ਇੱਕ ਪਾਸੇ ਇਕੱਠੀ ਹੋ ਜਾਂਦੀ ਆ। ਤੇ ਜੇ ਕੋਈ ਭਰਾ ਆਪਣੀ ਵੀਡੀਓ ਦੇਖ ਰਿਹਾ, ਦੇਖ ਕੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸੇ ਵੀ ਆਪਾਂ ਇਹਨੂੰ ਕਿਸ ਤਕਨੀਕ ਨਾਲ ਬੀਜੀਏ ਵੀ ਇਹ ਖਰਾਬ ਨਾ ਹੋਵੇ। ਕਿਉਂਕਿ ਆਪਣੇ ਕਣੀ ਤਾਂ ਜ਼ਿਆਦਾਤਰ ਜੇ ਕੋਈ ਬੀਜਦਾ, ਇਹ ਦੇਖੋ ਇਹ ਵੀ ਆਪਣੀ ਛਿੱਟੇ ਦੇ ਨੇ ਇਹ ਕਿਆਰਾ ਤੇ ਉਹ ਕਿਆਰੇ। ਤੇ ਜੇ ਕੋਈ ਭਰਾ ਆਪਣੀ ਵੀਡੀਓ ਦੇਖ ਰਿਹਾ, ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾ ਬਣ ਕੇ, ਕਿਉਂਕਿ ਇੱਕ ਤਾਂ ਟਾਈਮ ਬਹੁਤ ਘੱਟ ਆਪਣੇ ਕੋਲ, ਹੁਣ ਦੋ ਜੂਨ ਹੋ ਚੱਲਿਆ ਅੱਜ। ਕੁਛ ਤਾਂ ਅੱਜ ਆਪਾਂ ਭਿਓਈ ਆ ਹੋਰ ਤੀਹ ਪੈਂਤੀ ਕੁ ਕਿਲੋ, ਤੇ ਪੈਂਤੀ ਕਿਲੋ ਦਾ ਕੱਲ੍ਹ ਨੂੰ ਤਿੰਨ ਤਰੀਕ ਨੂੰ ਲਾਉਣਾ ਆਪਾਂ ਨੇ ਛਿੱਟਾ, ਵੀ ਇਹਨੂੰ ਕਿਸ ਢੰਗ ਨਾਲ ਬੀਜੀਏ।
ਵੀ ਜਿਵੇਂ ਕਈ ਭਰਾ ਕਹਿੰਦੇ ਨੇ ਵੀ ਇਹਨੂੰ ਕਹਿਣ ਵੀ ਥੱਲੇ ਛਿੱਟਾ ਦੇ ਕੇ ਉੱਪਰ ਤੰਗਲੀ ਫੇਰ ਦੋ, ਵੀ ਉਹ ਇਕੱਠੀ ਨਹੀਂ ਹੁੰਦੀ ਹੈਗੀ, ਪਰ ਆਪਾਂ ਕਦੇ ਬੀਜੀ ਨਹੀਂ ਹੈਗੀ। ਜਾਂ ਕਿਸੇ ਭਰਾ ਨੂੰ ਹੋਰ ਕੋਈ ਢੰਗ ਪਤਾ, ਉਹ ਵੀ ਆਪਣੇ ਨਾਲ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਿਓ ਭਰਾ ਬਣ ਕੇ, ਕਿਉਂਕਿ ਪਨੀਰ ਮੌਸਮ ਦੋ ਤਿੰਨ ਦਿਨ ਫਿਰ ਖਰਾਬ ਦੱਸਿਆ ਵਾ, ਡਰ ਲੱਗਦਾ ਕਿਉਂਕਿ ਹੁਣ ਸਮਾਂ ਵੀ ਆਪਣੇ ਕੋਲ ਹੈ ਨਹੀਂ ਵੀ ਆਪਾਂ ਹੋਰ ਬੀਜ ਦਈਏ ਅੱਗੇ ਅੱਗੇ। ਠੀਕ ਹੈ ਜੀ, ਵੀਡੀਓ ਬਣਾਉਣ ਦਾ ਆਪਣਾ ਜ਼ਿਆਦਾ ਤਾਂ ਇਹੀ ਸੀਗਾ ਵੀ ਆਪਾਂ ਨੂੰ ਜੇ ਕਿਸੇ ਭਰਾ ਨੂੰ ਕੋਈ ਹੋਰ ਢੰਗ ਨਾਲ ਵੀ ਤਕਨੀਕ ਨਾਲ ਪਤਾ, ਆਪਾਂ ਉਵੇਂ ਹੀ ਬੀਜ ਲਾਂਗੇ। ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਿਓ ਭਰਾ ਬਣ ਕੇ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।